ਛੇ ਸੱਤ ਪੋਹ ਤੋਂ ਲੈ ਕੇ ਜਿਹੜਾ ਬਾਰਾਂ ਤੇਰਾਂ ਪੋਹ ਤੱਕ ਦਾ ਇਤਿਹਾਸ ਹੈ, ਗੁਰੂ ਕੇ ਪਿਆਰੇ ਸਿੱਖੋ, ਰੌਂਗਟੇ ਖੜੇ ਕਰਨ ਵਾਲਾ ਇਤਿਹਾਸ ਹੈ ਸਾਡੇ ਵਾਸਤੇ। ਸਾਨੂੰ ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਊਣ ਦੀ ਪ੍ਰੇਰਨਾ ਮਿਲਦੀ ਇਸ ਇਤਿਹਾਸ ਵਿੱਚੋਂ, ਇਸ ਹਿਸਟਰੀ ਵਿੱਚੋਂ, ਜਿੱਥੇ ਗੁਰੂ ਪਾਤਸ਼ਾਹ ਨੇ ਏਡੀਆਂ ਏਡੀਆਂ ਕੁਰਬਾਨੀਆਂ ਕੀਤੀਆਂ। ਕਿੰਨੀ ਤਿਆਰੀ ਕਰਾਈ ਹੋਏਗੀ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ, ਕਿੰਨੀ ਤਿਆਰੀ ਕਰਾਈ ਹੋਏਗੀ, ਸੋਚ ਕੇ ਵੇਖੋ ਤੁਸੀਂ। ਛੇ ਪੋਹ ਦੀ ਰਾਤ ਆਖਰੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ, ਆਖਰੀ ਰਾਤ, ਆਖਰੀ ਰਾਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਛੇ ਪੋਹ ਗੁਜ਼ਾਰਦੇ ਨੇ ਤੇ ਦਸ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਵੀ ਬੀਬੀ ਸ਼ਰਨ ਕੌਰ ਰਾਮਪੁਰਾ ਫੂਲ ਦੇ ਸੀ ਨਾ, ਭਾਈ ਤਰਲੋਕਾ ਤੇ ਭਾਈ ਰਾਮਾ। ਤੁਸੀਂ ਸੋਚ ਕੇ ਵੇਖੋ, ਪਾਤਸ਼ਾਹ ਦੇ ਸਾਹਿਬਜ਼ਾਦੇ ਤੇ ਉਹਨਾਂ ਸਿੱਖਾਂ ਦਾ ਸੰਸਕਾਰ ਵੀ ਸਰਕਾਰਾਂ ਨੇ ਇੱਕ ਵਾਰ ਨਹੀਂ ਹੋਣ ਦਿੱਤਾ, ਸੰਸਕਾਰ ਵੀ ਇੱਕ ਵਾਰ ਨਹੀਂ ਹੋਇਆ। ਜਦੋਂ ਬੀਬੀ ਸ਼ਰਨ ਕੌਰ ਜੀ ਨੇ ਸੰਸਕਾਰ ਕੀਤਾ ਨਾ ਸਿੱਖਾਂ ਦਾ ਤੇ ਸਾਹਿਬਜ਼ਾਦਿਆਂ ਦਾ, ਵੱਡਿਆਂ ਦਾ, ਉਹਨਾਂ ਦੀਆਂ ਦੇਹਾਂ ਲੱਭ ਲੱਭ ਕੇ, ਤੇ ਸਰਕਾਰਾਂ ਨੇ ਬੀਬੀ ਸ਼ਰਨ ਕੌਰ ਨੂੰ ਵੀ ਉਸੇ ਚਿਖਾ ਸੁੱਟ ਦਿੱਤਾ ਸੀ, ਅੱਧ ਸੜੀ ਲਾਸ਼ ਸੀ। ਤੇ ਰਾਮਪੁਰਾ ਫੂਲ ਦੇ ਸੀ ਭਾਈ ਤਰਲੋਕਾ ਤੇ ਰਾਮਾ। ਇਹਨਾਂ ਨੇ ਮੁਸਲਮਾਨੀ ਭੇਸ਼ ਬਣਾ ਕੇ, ਕਮਲੇ ਕੁਮਲੇ ਬਣ ਕੇ ਉੱਥੇ ਉਸ ਇਲਾਕੇ 'ਚ ਰਾਤ ਜਾ ਕੇ ਹੋਰ ਲਾਸ਼ਾਂ ਜਦੋਂ ਵੇਖੀਆਂ ਜਾ ਕੇ ਵੀ ਅੱਧ ਸੜੀ ਲਾਸ਼ ਬੀਬੀ ਸ਼ਰਨ ਕੌਰ ਦੀ ਵਿੱਚ ਪਈ ਆ। ਜਿਸ ਪਾਤਸ਼ਾਹ ਦੇ ਸਾਹਿਬਜ਼ਾਦੇ ਤੇ ਸਿੱਖਾਂ ਦਾ ਸੰਸਕਾਰ ਵੀ ਇੱਕ ਵਾਰ ਨਾ ਹੋਇਆ ਹੋਵੇ ਸਾਡੇ ਬਦਲੇ, ਤੇ ਅੱਜ ਉਹ ਸਿੱਖ ਪਖੰਡੀਆਂ ਤੇ ਦੇਹਧਾਰੀਆਂ ਦੀਆਂ ਪਰਕਰਮਾ ਕਰਦਾ ਪਿਆ ਹੋਵੇ, ਇਹ ਤੋਂ ਵੱਡਾ ਹਨੇਰਗਰਦੀ ਕੀ ਹੋ ਸਕਦੀ? ਇਸ ਤੋਂ ਵੱਡੀ ਹਨੇਰਗਰਦੀ ਕੀ ਹੋ ਸਕਦੀ ਸਾਡੇ ਲਈ? ਐਡਾ ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਊਣ ਵਾਲਾ ਇਤਿਹਾਸ ਸਾਡੇ ਵਾਸਤੇ, ਸਾਡੇ ਲਈ ਕੁਰਬਾਨੀਆਂ ਝੱਲੀਆਂ ਨਾ। ਕੁੰਮੇ ਮਾਸ਼ਕੀ ਦਾ ਅੰਦਰ ਬਾਹਰ ਆ ਗਿਆ ਸੀ ਜਦੋਂ ਉਹਨੇ ਆਪਣੀ ਛੰਨ ਵਿੱਚ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਰੱਖਿਆ ਸੀ। ਉਹ ਕੁੰਮਾ ਮਾਸ਼ਕੀ ਕਰਮ ਚੰਦ ਉਹਦਾ ਪਹਿਲਾ ਨਾਂ ਸੀ, ਉਹ ਵੀ ਹਿੰਦੂ ਸੀ ਪਹਿਲਾਂ, ਪਰ ਡਰਦਾ ਜ਼ੁਲਮ ਤੋਂ ਮੁਸਲਮਾਨ ਬਣਿਆ ਸੀ। ਕਰੀਮ ਬਖਸ਼ ਮਾਛੀ ਉਹਨੂੰ ਆਂਹਦੇ ਸੀ। ਮਾਛੀ ਦਾ ਅਰਥ ਸੀ ਉਹ ਮਸ਼ਕ ਲੈ ਕੇ ਪਾਣੀ ਭਰਦਾ ਹੁੰਦਾ ਸੀ ਘਰਾਂ 'ਚ, ਲੋਕਾਂ ਨੂੰ ਪਾਣੀ ਵੀ ਦਿੰਦਾ ਹੁੰਦਾ ਸੀ। ਦੂਜਾ ਮਲਾਹ ਸੀ ਉਹ ਬੇੜੀ ਤੇ ਜਿਹੜੇ ਲੋਕ ਆਰ ਪਾਰ ਜਾਂਦੇ ਸੀ ਨਦੀ ਤੋਂ, ਸਰਸਾ ਤੋਂ, ਉਹਨਾਂ ਨੂੰ ਲੰਘਾਉਂਦਾ ਹੁੰਦਾ ਸੀ। ਸੱਤ ਪੋਹ ਦੀ ਜਿਹੜੀ ਰਾਤ ਸੀ ਨਾ, ਸੱਤ ਪੋਹ ਦੀ ਰਾਤ, ਸੱਤ ਪੋਹ ਦੀ ਰਾਤ ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਗੁਜ਼ਾਰੀ ਸੀ। ਕੁੰਮੇ ਮਾਸ਼ਕੀ ਦੀ ਬੋਲੋ ਜੀ ਛੰਨ ਵਿੱਚ ਗੁਜ਼ਾਰੀ ਸੀ। ਤੇ ਕੁੰਮਾ ਮਾਸ਼ਕੀ ਭੁੱਬਾਂ ਮਾਰ ਕੇ ਰੋਇਆ ਸੀ ਵੀ ਦੋ ਜਹਾਨਾਂ ਦਾ ਮਾਲਕ ਹੋਵੇ, ਜਿਨ੍ਹਾਂ ਸਾਹਿਬਜ਼ਾਦਿਆਂ ਨੇ ਕਦੀ ਧਰਤੀ ਤੇ ਪੈਰ ਨਾ ਪਾਇਆ ਹੋਵੇ, ਕਿਹੜੇ ਮਾਹੌਲ ਵਿੱਚ ਉਹ ਸਾਹਿਬਜ਼ਾਦੇ ਪਲੇ ਹੋਣ, ਕਦੀ ਉਹਨਾਂ ਰਾਹ ਨਹੀਂ ਸੀ ਵੇਖੇ ਜਿਹਨਾਂ ਰਾਹਾਂ ਵਿੱਚੋਂ ਉਹਨਾਂ ਨੂੰ ਉਸ ਦਿਨ ਲੰਘਣਾ ਪਿਆ। ਕਿਹਨਾਂ ਬਦਲੇ ਜੀ? ਬੋਲੋ ਗੁਰੂ ਕੇ ਪਿਆਰਿਓ, ਸਾਡੇ ਬਦਲੇ। ਕਿਸੇ ਜ਼ਿਮੀਂਦਾਰ ਦੀ ਲੜਾਈ ਹੋਏਗੀ ਜ਼ਮੀਨ ਪਿੱਛੇ ਤੇ ਲੋਕ ਕਹਿਣਗੇ ਤੇਰੀ ਲੜਾਈ ਭਰਾ, ਤੂੰ ਲੜੇਂਗਾ ਤੈਨੂੰ ਦੋ ਕਿੱਲੇ ਜ਼ਮੀਨ ਮਿਲ ਜੂ, ਤੇਰੇ ਮਗਰ ਅਸੀਂ ਕਿਉਂ ਜਾਈਏ। ਪਾਤਸ਼ਾਹ ਦੀ ਕਿਸੇ ਜ਼ਮੀਨ ਪਿੱਛੇ ਲੜਾਈ ਥੋੜ੍ਹਾ। ਉਹ ਜੰਗਾਂ ਤੇ ਸਾਡੇ ਬਦਲੇ, ਸਾਡੇ ਬਦਲੇ। ਸਿੱਧੀ ਗੱਲ ਕਹੋ, ਜੇ ਗੁਰੂ ਪਾਤਸ਼ਾਹ ਜਿੰਨੇ ਪਹਾੜੀ ਰਾਜੇ ਸੀ ਉਹ ਤੇ ਗੁਰੂ ਪਾਤਸ਼ਾਹ ਵਾਸਤੇ ਕੀਮਤੀ ਤੋਹਫੇ ਲੈ ਕੇ ਆ ਰਹੇ, ਉਹ ਤੇ ਪਾਤਸ਼ਾਹ ਨੂੰ ਕਹਿੰਦੇ ਆ ਤੁਸੀਂ ਵਿੱਚੋਂ ਪਰਾਂ ਹੋ ਜਾਓ, ਤੁਹਾਨੂੰ ਅਸੀਂ ਕੁਝ ਵੀ ਨਹੀਂ ਕਹਿੰਦੇ। ਪਾਤਸ਼ਾਹ ਕਹਿੰਦੇ ਨਾ ਨਾ, ਮੈਂ ਆਮ ਮਨੁੱਖਾਂ ਦੇ ਹੱਕਾਂ ਵਾਸਤੇ ਲੜਨ ਆਇਆ, ਮੈਂ ਆਮ ਮਨੁੱਖਾਂ ਨੂੰ ਤਾਂਹ ਚੁੱਕਣ ਵਾਸਤੇ ਆਇਆ। ਆਹ ਜਿਹੜਾ ਆਪਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਹਾਂ, ਅੱਜ ਸਾਡੇ ਲਈ ਆਮ ਗੱਲ ਹੈ, ਪਰ ਕਦੀ ਉੱਚ ਜਾਤੀਏ ਬੰਦੇ ਦੇ ਬਰਾਬਰ ਆਮ ਬੰਦੇ ਨੂੰ ਬਹਿਣ ਦੀ ਆਗਿਆ ਨਹੀਂ ਸੀ। ਜਦੋਂ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਜਾਂਦੇ ਨੇ, ਮਲਕ ਭਾਗੋ ਦੇ ਘਰ ਤਿੰਨ ਕਤਾਰਾਂ ਲੱਗੀਆਂ ਹੋਈਆਂ ਨੇ, ਚੌਥੀ ਕਤਾਰ ਉਹਦੇ ਘਰ ਤੋਂ ਬਾਹਰ ਸੀ। ਸਭ ਤੋਂ ਮੇਨ ਕਤਾਰ ਸੀ ਬ੍ਰਾਹਮਣਾਂ ਦੀ, ਦੂਜੀ ਕਤਾਰ ਸੀ ਖੱਤਰੀਆਂ ਦੀ, ਤੀਜੀ ਕਤਾਰ ਸੀ ਵੈਸ਼ ਦੀ, ਤੇ ਸ਼ੂਦਰ ਵਿਚਾਰੇ ਨੂੰ ਬਾਹਰ ਉਹ ਦੂਰ ਬਿਠਾਇਆ ਸੀ। ਤੇ ਗੁਰੂ ਨਾਨਕ ਸਾਹਿਬ ਨੇ ਪੰਗਤ, ਤੇ ਜਦੋਂ ਆਪਾਂ ਪ੍ਰਸ਼ਾਦਾ ਛਕਦੇ ਹਾਂ ਅੱਜ ਸੌ ਕਿੱਲੇ ਦਾ ਮਾਲਕ ਹੀ ਵਿੱਚ ਬੈਠਾ ਹੁੰਦਾ, ਤੇ ਸੌ ਕਿੱਲੇ ਦੇ ਮਾਲਕ ਦੇ ਜਿਹੜੇ ਖੇਤਾਂ 'ਚ ਕੰਮ ਕਰਨਾ ਉਹ ਵੀ ਕਈ ਵਾਰੀ ਪੰਗਤ ਵਿੱਚ ਬੋਲੋ ਜੀ ਲਾਗੇ ਬੈਠਾ ਹੁੰਦਾ। ਪਿੰਡ ਦਾ ਸਰਪੰਚ ਵੀ ਉੱਥੇ ਬੈਠਾ ਹੋਊਗਾ, ਦਿਹਾੜੀ ਕਰਨ ਵਾਲਾ ਬੰਦਾ ਵੀ ਉੱਥੇ ਬੈਠਾ ਹੋਊਗਾ। ਤੁਸੀਂ ਬਾਹੋਂ ਫੜ ਕੇ ਪੰਗਤ ਚੋਂ ਕਿਸੇ ਨੂੰ ਉਠਾ ਨਹੀਂ ਸਕਦੇ ਵੀ ਉੱਠ ਇੱਥੋਂ, ਵੀ ਤੂੰ ਮੇਰੇ ਬਰਾਬਰ ਕਿਉਂ ਬੈਠਾ। ਘਰ ਕਹਿ ਸਕਦੇ ਹੋ ਤੁਸੀਂ ਕਿਸੇ ਨੂੰ, ਆਹ ਤਾਂ ਹੁਣ ਭਲਾ ਹੋਵੇ, ਜ਼ਿਮੀਂਦਾਰਾਂ ਨੂੰ ਪਤਾ ਹੋਣਾ, ਆਹ ਤੇ ਹੁਣ ਭਲਾ ਹੋਵੇ, ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੇ ਆਪਣੇ ਖੇਤਾਂ 'ਚ ਕੰਮ ਕਰਨ ਵਾਲੇ ਵਿਅਕਤੀ ਉਹਨਾਂ ਦੇ ਭਾਂਡੇ ਵੀ ਪਰਾਂ ਰੱਖਣੇ ਇੱਦਾਂ। ਆਹ ਤੇ ਹੁਣ ਬੱਚੇ ਪੜ੍ਹ ਲਿਖ ਗਏ, ਵਿਤਕਰੇ ਦੂਰ ਕਰ ਦਿੱਤੇ ਵੀ ਨਾ ਭਾਈ ਉਹ ਵੀ ਸਾਡੇ ਵਰਗੇ ਨੇ, ਅਸੀਂ ਕਿਉਂ ਵਹਿਮ ਕਰਦੇ ਹਾਂ। ਅੱਛਾ, ਉਹਦੇ ਹੱਥ, ਹੱਥਾਂ ਦਾ ਚੋਇਆ ਦੁੱਧ, ਜਿਹੜੀਆਂ ਧਾਰਾਂ ਕੱਢੀਆਂ ਉਹਨੇ, ਉਹ ਬਾਲਟੀ ਭਰ ਕੇ ਅੰਦਰ ਲੈ ਜਾਣੀ ਆ ਤੇ ਉਹਦੇ ਭਾਂਡਿਆਂ 'ਚ ਰੋਟੀ ਪਾ ਦੇਣੀ, ਉਹਨੇ ਆਪਣੇ ਭਾਂਡੇ ਘਰ ਲੈ ਜਾਣੇ, ਉਹਦੇ ਭਾਂਡੇ ਨੂੰ ਹੱਥ ਵੀ ਨਾ ਲਾਉਣਾ, ਉੱਤੋਂ ਪ੍ਰਸ਼ਾਦਾ ਸੁੱਟਣਾ, ਉੱਤੋਂ ਸਬਜ਼ੀ ਪਾਉਣੀ ਇੱਦਾਂ। ਜੇ ਦੇਹਧਾਰੀ ਬਾਬਿਆਂ ਨੇ ਲਿਖ ਕੇ ਲਾਇਆ ਆਪਣੇ ਡੇ ਲੰਗਰ, ਪੰਜਾਬ ਦੇ ਵਿੱਚ ਇੱਦਾਂ ਦੇ ਡੇਰੇ ਹੈਗੇ ਜਿੱਥੇ ਲਿਖ ਕੇ ਲਾਇਆ ਇਹ ਮਜ਼੍ਹਬੀ ਸਿੱਖਾਂ ਦੇ ਬਰਤਨ ਵੱਖਰੇ ਆ ਤੇ ਜ਼ਿਮੀਂਦਾਰਾਂ ਦੇ ਭਾਂਡੇ, ਪੰਜਾਬ 'ਚ ਡੇਰੇ ਹੈਗੇ ਇਹੋ ਜਿਹੇ ਅਜੇ ਵੀ ਮੌਜੂਦ ਆ ਜੀ। ਹੁਣ ਇਸ ਸਮੇਂ, ਅੱਜ ਦੇ ਸਮੇਂ ਗਾਤਰੇ ਉਹਨਾਂ ਵੀ ਪਾਏ ਆ, ਇਹ ਉਹ ਨਸਲ ਆ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਬ੍ਰਾਹਮਣ ਨਹੀਂ ਆਣ ਕੇ ਆਂਦੇ ਸਾਡੇ ਲਈ ਸਾਨੂੰ ਵੀ ਅੰਮ੍ਰਿਤ ਛਕਾਓ। ਮਹਾਰਾਜ ਕਹਿੰਦੇ ਛਕ ਲਓ, ਕਹਿੰਦੇ ਵੱਖਰਾ ਛਕਾਓ, ਸਾਨੂੰ ਇਹਨਾਂ ਨਾਲ ਨਹੀਂ ਛਕਣਾ ਸੀ। ਉਹ ਬੋਲੋ ਗੁਰੂ ਕੇ ਪਿਆਰਿਓ, ਕੀ ਆਂਦੇ ਸੀ ਭਲਾ? ਹੰਗਾਰਾ ਭਰ ਦਿਓ ਗੁਰੂ ਕੇ ਪਿਆਰਿਓ, ਸਫ਼ਰ ਬਹੁਤ ਕਰਕੇ ਆਏ ਅਸੀਂ ਵੀ। ਉਹ ਬੋਲੋ ਗੁਰੂ ਕੇ ਪਿਆਰਿਓ, ਕੀ ਆਂਦੇ ਆ? ਸਾਨੂੰ ਵੱਖਰਾ ਛਕਾ ਦਿਓ। ਮਹਾਰਾਜ ਕਹਿੰਦੇ ਜੇ ਵੱਖਰਾ ਹੀ ਛਕਾਉਣਾ, ਜਿਹੜਾ ਵੱਖਰਾਪਨ ਉਹ ਦੂਰ ਕਰ ਲਈ ਤੇ ਇੱਕ ਬਾਟਾ ਕੀਤਾ ਮੈਂ, ਤੁਸੀਂ ਫੇਰ ਕਹਿੰਦੇ ਵੱਖਰਾ ਛਕਾ ਦਿਓ। ਤੇ ਆ ਜਿਹੜੇ ਅੱਜ ਵੱਖਰੇ ਵੱਖਰੇ ਬਾਟੇ ਤਿਆਰ ਕਰਦੇ ਫਿਰਦੇ ਆ ਤੇ ਭਾਂਡੇ ਵੱਖਰੇ ਕਰਦੇ ਫਿਰਦੇ, ਜੇ ਭਲਾ ਗੁਰੂ ਸਾਹਿਬ ਅੱਜ ਆ ਜਾਣ ਇੱਦਾਂ ਪੁੱਛਣਗੇ ਇਹਨਾਂ ਨੂੰ ਕਿ ਨਹੀਂ ਪੁੱਛਣਗੇ? ਬੋਲੋ ਭਲਾ, ਇੱਦਾਂ ਹੰਗਾਰਾ ਭਰੋ ਨਾ। ਮੈਨੂੰ ਲੱਗਦਾ ਤੁਸੀਂ ਸਹਿਮਤ ਨਹੀਂ ਹੈਗੇ ਇਸ ਗੱਲ ਨਾਲ। ਹਾਂ, ਹੋਣਾ ਪੈਣਾ ਜੀ, ਗੁਰਮਤਿ ਦੀ ਗੱਲ ਹੈ, ਇਹ ਕਿਹੜੀ ਕੋਈ ਇਲੈਕਸ਼ਨ ਆ ਵੀ ਆਪਾਂ ਕਹਿਣਾ ਜੀ ਵੋਟ ਪਾਓ। ਇਹ ਤੇ ਗੁਰਮਤਿ ਦਾ ਪੱਖ ਹੈ, ਸਾਧ ਸੰਗਤ ਜਾਗਣਾ ਪੈਣਾ ਤੁਹਾਨੂੰ। ਅੱਜ ਕੌਣ ਲੋਕ ਨੇ ਜਿਹੜੇ ਇਹਨਾਂ ਦੀ ਜਾ ਕੇ ਰੌਣਕਾਂ ਵਧਾ ਰਹੇ ਨੇ? ਮੈਂ ਪਹਿਲਾਂ ਲਫ਼ਜ਼ ਵਰਤਿਆ ਵੀ ਇਹ ਉਹ ਲੋਕ ਨੇ ਜਦੋਂ ਗੁਰੂ ਸਾਹਿਬ ਨੇ ਖੰਡੇ ਦੀ ਪਾਹੁਲ ਤਿਆਰ ਕੀਤੀ ਤੇ ਆਣ ਕੇ ਪਤਾ ਕੀ ਆਂਦੇ ਸੀ? ਮਹਾਰਾਜ ਸਾਨੂੰ ਵੀ ਅੰਮ੍ਰਿਤ ਛਕਾਓ। ਮਹਾਰਾਜ ਕਹਿੰਦੇ ਛਕ ਲਓ, ਖੰਡੇ ਦੀ ਪਾਹੁਲ ਤਿਆਰ ਹੋਈ, ਤੁਸੀਂ ਵੀ ਛਕੋ। ਕਹਿੰਦੇ ਨਹੀਂ ਜੀ, ਇਹਨਾਂ ਨਾਲ ਥੋੜ੍ਹਾ ਛਕਣਾ ਸੀ, ਇਹ ਦਲਿਤ ਬੰਦੇ, ਸ਼ੂਦਰ ਬੰਦੇ, ਤੁਸੀਂ ਇੱਕੇ ਇੱਕੇ ਵਾਰੀ ਬਾਟਾ ਸਾਡੇ ਮੂੰਹ ਨਾਲ ਲਾਓਗੇ, ਇਹਨਾਂ ਨਾਲ ਥੋੜ੍ਹਾ ਛਕਣਾ ਸੀ, ਅਸੀਂ ਤਾਂ ਵੱਖਰਾ ਛਕਣਾ। ਮਹਾਰਾਜ ਕਹਿੰਦੇ ਨਾ ਭਾਈ, ਇਹ ਕੰਮ ਤੇ ਹੋਣਾ ਨਹੀਂ। ਪਰ ਜੇ ਸੱਚੀ ਉਹ ਅੱਜ ਆ ਜਾਣ, ਉਹ ਪੁੱਛਣ ਮਹਾਰਾਜ ਨੂੰ ਆਣ ਕੇ, ਮਹਾਰਾਜ ਉਦੋਂ ਤਾਂ ਨਹੀਂ ਛਕਾਇਆ, ਤੁਹਾਡਾ ਤਿਆਰ ਹੋਣ ਲੱਗ ਪਿਆ ਜੀ। ਅਗਲਿਆਂ ਨੇ ਸ਼ੁਰੂ ਕਰ ਦਿੱਤੀ ਜੀ ਉਹ ਮਰਿਆਦਾ। ਤੇ ਇਹੋ ਜਿਹੇ ਭੇਖੀ ਡੇਰੇ ਅਗਲਿਆਂ ਨੂੰ ਫਿੱਟ ਬਹੁਤ ਬਹਿੰਦੇ ਆ। ਤੇ ਮੈਂ ਉਹਨਾਂ ਨਾਲੋਂ ਵੱਧ ਕਸੂਰ ਕਿਹਦਾ ਮੰਨਦਾ? ਜਿਹੜੇ ਲੋਕ ਇਹਨਾਂ ਡੇਰਿਆਂ ਦੀ ਰੌਣਕ ਵਧਾਉਂਦੇ ਆ।